ਮਾਮਲਾ ਗੁਰਦਾਸਪੁਰ ਦੇ ਵਿੱਚ ਸ਼ਰਮਨਾਕ ਕਰ ਦੇਣ ਵਾਲਾ ਸਾਹਮਣੇ ਆਇਆ ਹੈ, ਜਿੱਥੇ ਦੋਸਤ ਨੇ ਆਪਣੀ ਦੋਸਤ ਦੀ ਘਰਵਾਲੀ ਨੂੰ ਲੈ ਕੇ ਫਰਾਰ ਹੋ ਜਾਂਦਾ ਹੈ ਅਤੇ ਮੁੜ ਦੋਸਤ ਦੇ ਘਰ ਵਾਲੇ ਸ਼ਿਕਾਇਤ ਦਰਜ ਕਰਾਉਣ ਅਤੇ ਥਾਣੇ 'ਚ ਜਾਂਦੇ ਨੇ ਤੇ ਦੋਸਤ ਨੇ ਹੀ ਦੋਸਤ ਦੇ ਘਰ ਦੇ ਉੱਤੇ ਤੋੜਫੋੜ ਕਰਵਾ ਦਿੱਤੀ ਗਈ ਅਤੇ ਦੋਸਤ ਦੇ ਮਾਪੇ ਨੂੰ ਹੀ ਧਮਕੀ ਦਿੱਤੀ ਜਾਨੋਂ ਮਾਰਨ ਦੀ। ਕੀ ਕੁਝ ਮਾਮਲਾ ਹੈ, ਆਓ ਪੂਰੀ ਜਾਣਕਾਰੀ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਬਲਜੀਤ ਸਿੰਘ ਦੀ ਰਿਪੋਰਟ, ਗੁਰਦਾਸਪੁਰ।
ਇਹ ਹੈਗੀ ਆ 4 ਕੁ 5 ਵਜੇ ਦੀ ਗੱਲ, ਜਦੋਂ ਇਹਨੂੰ ਕੱਢ ਕੇ ਖੜਿਆ ਸੀ ਤੇ ਇਹ ਦਵਾਈ ਲੈਣ ਗਈ ਸੀ ਆਪਣੀ ਮੰਮੀ ਨਾਲ।
ਸਨੀ ਤੇ ਪਹਿਲਾਂ ਹੈਪੀ ਹੈ ਆਪਸ ਵਿੱਚ ਹੈ ਕੌਣ ਨੇ?
ਉਹ ਇੱਦਾਂ ਸਾਡੇ ਚ ਕੋਈ ਨਹੀਂ, ਇਹ ਸਰੀਕਾ ਮਹੱਲਾ ਸੀ ਇੱਧਰ ਸਾਡਾ। ਹਾਂਜੀ।
ਸਨੀ ਹੈਪੀ ਦਾ ਯਾਰ ਦੋਸਤ ਸੀਗੇ?
ਯਾਰ ਦੋਸਤ ਇਹਦੇ ਨਾਲ ਹੀ, ਸਾਡੇ ਛੋਟੇ ਮੁੰਡੇ ਨਾਲ।
ਅੱਛਾ।
ਹਾਂਜੀ, ਇਹ ਆਉਣ ਜਾਣ ਇੱਦਾਂ ਕਰਦਾ ਰਿਹਾ, ਸਾਨੂੰ ਇਹ ਨਹੀਂ ਸੀ ਪਤਾ ਵੀ ਸਾਡੇ 'ਚ ਇਹ ਕੀ ਕੰਮ ਕਰਨ ਦਿਆ ਸੀ। ਯਾਰੀ ਗੂਟੀ ਨੇ ਜ਼ਿਆਦਾ ਪਾ ਰਹੀ ਸੀ ਨੇ, ਤਾਂ ਸਾਨੂੰ ਇਹ ਗੱਲ ਦਾ ਪਤਾ ਨਹੀਂ ਲੱਗਾ ਹੈਗਾ। ਤੇ ਬਾਅਦ ਚੋਂ ਅਸੀਂ ਘਰ ਹਾਂ ਤਾਂ ਸਾਡੇ ਬੱਚੇ, ਸਾਡੇ ਘਰ ਕੋਈ ਵੀ ਨਹੀਂ, ਨਾ ਸਾਡੇ ਘਰ ਵਾਲੇ ਤੇ ਨਾ ਸਾਡੇ ਬੱਚੇ ਸੀ। ਇਹਨਾਂ ਨੇ ਫਾਇਦਾ ਉਠਾਇਆ, ਆਣ ਕੇ ਘਰ ਦਾ ਹਮਲਾ ਕੀਤਾ ਸਾਡੇ। ਅਸੀਂ ਕੁੰਡੇ ਮਾਰ ਕੇ ਅੰਦਰ ਵੜ ਗਏ ਆ ਵੀ ਸਾਡੇ ਤੇ ਕੋਈ ਹਮਲਾ, ਸਾਡੇ ਬੱਚਿਆਂ ਨੂੰ ਮਾਰ, ਨਿੱਕੀ ਜਿਹੀ ਬੇਟੀ ਜਿਹੜੀ ਸਾਡੀ ਬਾਹਰ ਰਹਿ ਗਈ ਸੀ। ਤੇ ਜਦੋਂ ਚਲ ਗਏ ਆ ਤਾਂ ਅਸੀਂ ਫਟਾਫਟ ਉਦੋਂ ਬੂਹਾ ਖੋਲ ਕੇ ਵੇਖਿਆ, ਉਦੋਂ ਭੱਜ ਗਏ ਸੀ ਤੇ ਮੋਟਰਸਾਈਕਲ ਆ ਮੁੰਡਾ ਲੱਭਾ ਨਹੀਂ, ਪਰ ਕਿੱਧਰ ਗੈਪ ਹੋ ਗਿਆ ਸੀ। ਤੇ ਉਹਦੀ ਘਰ ਵਾਲੀ ਨਾਲ ਆ ਕੇ ਉਹਨੇ ਹਮਲਾ ਕਰਵਾਇਆ, ਉਹਦਾ ਸਹੁਰਾ ਵੀ ਨਾਲ ਆਇਆ, ਉਹਦਾ ਚਾਚਾ ਵੀ ਨਾਲ ਆਇਆ।
ਕਿੰਨੇ ਜਣੇ ਸੀ ਨਾਲ?
ਦੋ ਤੇ ਤਿੰਨ ਬੰਦੇ ਸੀ ਤੇ ਇੱਕ ਚੌਥੀ ਉਹਦੀ ਜਨਾਨੀ ਸਨੀ, ਜਿਹਨੇ ਜਨਾਨੀ ਕੱਢ ਖੜੀ ਨਹੁੰ ਖੜੀ ਆ।
ਕਿੰਨੇ ਵਜੇ ਦਾ ਸਮਾਂ ਹੈ?
ਇਹ ਹੈਗਾ ਸੀ 5:30 ਵਜੇ ਦਾ ਸਮਾਂ ਆ।
ਉਹ ਕੁੜੀ ਨਾਲ ਆਈ ਸੀ?
ਹਾਂਜੀ, ਉਹ ਨਾਲ ਆਈ ਸੀ, ਹਾਂਜੀ, ਸਨੀ ਦੀ ਘਰ ਦੀ ਨਾਲ ਆਈ ਸੀ।
ਅੱਛਾ, ਜਿਹੜੀ ਤੁਹਾਡੀ ਨੂੰਹ ਉਹ ਵੀ ਨਾਲ ਹੀ?
ਹਾਂਜੀ, ਸਾਡੇ ਨਹੁੰ ਨਹੀਂ, ਸਾਡੇ ਨਹੁੰ ਦਾ ਤਾਂ ਅਜੇ ਪਤਾ ਨਹੀਂ ਸੀ ਕੋਈ। ਤੇ ਇਹਨਾਂ ਨੇ ਤੋੜ ਭੰਨ ਸਾਡੇ ਘਰ ਦੀ ਕੀਤੀ ਆ, ਸਾਡੀ ਬੇਟੀ ਵੀ ਰਹਿ ਗਈ, ਬੱਚੇ ਸਾਡੇ ਘਰ ਕੋਈ ਨਹੀਂ, ਘਰ ਵਾਲੇ ਸਾਡੇ ਕੰਮਾਂ ਤੇ ਵੀ ਨਹੀਂ ਗਏ। ਏਦਾਂ ਭੱਜ ਦੌੜ ਕੇ ਤੇ ਧਮਕੀਆਂ ਲਾਈ ਜਾਂਦੇ ਸ਼ਨੀ ਵੀ ਤੁਹਾਡੇ ਤੇ ਮੈਂ ਇੰਨੇ ਬੰਦੇ ਲੈ ਆਉਣਾ, ਐਂ ਕਰ ਦੇਣਾ, ਜਿਉਂ ਕਰਦਾ। ਸਾਡੀ ਵਹੁਟੀ ਤੇ ਧਮਕੀ ਲਾਈ ਇਹਨੇ, ਸਾਰਿਆਂ ਤੇ ਲਾਈ ਆ। ਆਹੋ, ਤੇ ਧਮਕੀ ਦਾ ਲਾਈ ਇਹਨਾਂ ਨੇ।
ਤੁਹਾਡੀ ਨੂੰਹ ਨੂੰ ਕਦੋਂ ਖੜਿਆ ਨੇ?
ਨਹੁੰ ਖੜੀ ਕੇ ਇਹ 15 ਤਰੀਕ ਦੀ ਖੜੀ ਆ, ਅਜੇ ਤੱਕ ਨਹੀਂ ਆਈ।
ਆਈ ਨਹੀਂ ਵਾਪਸ ਹਜੇ ਤੱਕ ਘਰ? ਤੁਸੀਂ ਪੁਲਿਸ ਕੰਪਲੇਂਟ ਕੀਤੀ ਹੈ ਕੋਈ?
ਹਾਂਜੀ, ਇਹੀ ਕੀਤੀ ਆ।
ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਇਹ ਭੱਜ ਕੇ ਚਲ ਗਈ ਹੈ?
ਇਹ ਸਾਨੂੰ ਪਤਾ ਲੱਗਾ ਜੀ ਉੱਥੇ ਜਾਗੋ ਵਾਲੇ ਦੇ ਪੇਕੇ ਹੀ ਦੁੱਧ ਲੈਣ ਗਈ, ਨੰਬਰ ਜਾਗੋ ਵਾਲ ਗਈ ਸੀ, ਕਹਿੰਦੀ ਮੰਮਾ ਮੈਂ ਦੁੱਧ ਲੈ ਆਵਾਂ, ਤੇ ਉੱਥੇ ਕਦੇ ਮਗਰ ਮਗਰ ਮੋਟਰਸਾਈਕਲ ਨੂੰ ਲਾ ਛੱਡਿਆ, ਕਦੇ ਦੀ ਸੂਹ ਲੈਂਦਾ ਰਿਹਾ ਵੀ ਉੱਥੇ ਗਈ ਆ। ਉੱਥੋਂ ਇਹਨੇ ਮੂੰਹ ਮਸਰ ਬੰਨਿਆ ਤੇ ਉਹ ਲੈ ਕੇ ਉੱਥੇ ਕਰਨ ਉਹ ਕਰ ਦਿੱਤੀ ਇਹਨੂੰ।
ਤੁਹਾਡਾ ਜਿਹੜਾ ਮੁੰਡਾ ਹੈਪੀ ਆ, ਉਹ ਕੀ ਕੰਮ ਕਰਦਾ?
ਉਹ ਕੰਮ ਚ ਡੱਬੇ ਚ ਦਾ ਲੋਕਲ ਕੰਮ ਉੱਥੇ ਕਰਦਾ ਹੈ।
ਉਹਦੀ ਘਰ ਇੱਥੇ ਰਹਿੰਦੀ ਸੀ?
ਹਾਂਜੀ, ਘਰ ਵਾਲੀ ਇੱਥੇ ਹੀ, ਸਾਡੀ ਨੂੰਹ ਸੀ।
ਤੇ ਜਿਹੜੇ ਮੁੰਡੇ ਨੇ ਖੜੀ ਹੈ ਉਹ ਕੀ ਕਰਦਾ?
ਉਹ ਏਦਾਂ ਹੀ ਲੱਗਾ ਸੀ ਕਿਤੇ ਕਚਹਿਰੀਆਂ ਕਚਹਿਰੀ ਚ ਲੱਗਾ ਸੀ, ਤਿੰਨ ਗੁੱਡੀਆਂ ਸੀ। ਇਹਦੇ ਦੋ ਬੱਚੇ।
ਅੱਛਾ, ਉਹ ਵੀ ਵਿਆਹ ਹੈ?
ਹਾਂਜੀ, ਉਹ ਵੀ ਵਿਆਹ ਸੀ, ਇਹਦੇ ਤੇ ਦੋ ਬੱਚੇ ਦੇ, ਕੁੜੀ ਮੁੰਡਾ ਸੀ।
ਕਿੰਨਾ ਚਿਰ ਹੋ ਗਿਆ ਇਹਨਾਂ ਦਾ ਆਪਸ ਵਿੱਚ ਚੱਕਰ ਚੱਲਦਾ ਹੈਗਾ?
ਇਹਨਾਂ ਦਾ ਸਾਨੂੰ ਕੋਈ ਚੱਕਰ ਕੋਈ ਨਹੀਂ ਚੱਲਦਾ ਜੇ ਥੋੜਾ ਕਿ ਸਾਨੂੰ ਤੇ ਇੰਨੀ ਗੱਲ ਦਾ ਪਤਾ ਨਹੀਂ ਵੀ ਅਸੀਂ ਤੇ ਵਿਸ਼ਵਾਸ ਕੀਤਾ ਸੀ ਇੱਥੇ ਵੀ ਚਲੋ ਯਾਰ ਦੋਸਤੀ ਆਉਂਦਾ ਜਾਂਦਾ, ਚਲੋ ਇਹੋ ਜਿਹੀ ਕੋਈ ਗੱਲ ਨਹੀਂ ਆ। ਸਾਨੂੰ ਇਹ ਵੀ ਵਿਸ਼ਵਾਸ ਸਾਡੀ ਨੂੰਹ ਸਾਡੀ ਇਦਾਂ ਦੀ ਨਹੀਂ ਸੀ।
ਉਹ ਧੱਕੇ ਨਾਲ ਲੈ ਗਿਆ।
ਇਹ ਧੱਕੇ ਨਾਲ ਕੀਤਾ ਤੇ ਇਹਨੇ ਸਾਰੇ ਧੱਕੇ ਨਾਲ ਇਹ ਕੰਮ ਹੋਏ ਆ। ਇਹਨੇ ਦਿੱਤੀਆਂ ਧਮਕੀਆਂ ਵੀ ਜੇ ਤੂੰ ਆਪਣੇ ਘਰ ਦੱਸਿਆ ਵਹੁਟੀ ਨੂੰ, ਇਹਨੂੰ ਬਕਾਉਂਦਾ ਰਿਹਾ, ਸਾਰੇ ਕੰਮ ਕਰਵਾਉਂਦਾ, ਉੱਦਾਂ ਹੀ ਉਹ ਬੋਲਦੀ ਰਹੀ ਹੈ ਡਰਦੀ ਉਹ ਤੋਂ। ਧਮਕੀ ਲਾਉਂਦਾ ਸੀ ਮੈਂ 35 ਬੰਦੇ ਲੈ ਆਉਣੇ, ਤੁਹਾਨੂੰ 40 ਲਾਉਂਦੇ, ਤੁਹਾਡਾ ਘਰ ਦਾ ਪਰਿਵਾਰ ਮਰ ਜਾਣਾ। ਵਹੁਟੀ ਨੂੰ ਕਹਿੰਦਾ ਵੀ ਜਿੱਥੇ ਤੂੰ ਆਈ ਮੇਰੀਆਂ ਹੀ ਗੱਲਾਂ ਕਰੋ। ਤਾਂ ਉਹ ਵਿਚਾਰੀ ਰੇਪ ਕੀਤਾ ਉਹਨੇ, ਠੀਕ ਆ, ਸਾਡੀ ਵਹੁਟੀ ਨਾਲ, ਨੂੰਹ ਨਾਲ।
ਠੀਕ ਹੈ।
ਮੇਰਾ ਨਾਂ ਰਾਜ ਆ।
ਵਾ ਤੇ ਕੀ ਗੱਲਬਾਤ, ਕਿਹੜਾ ਪਿੰਡ ਵਾ ਇਹ?
ਪਿੰਡ ਰਾਮਨਗਰ।
ਕੀ ਗੱਲਬਾਤ ਹੋਈ ਆ?
ਗੱਲਬਾਤ ਸਨੀ ਜਿਹੜਾ ਮੇਰੇ ਮੁੰਡਾ ਹੈਪੀ ਆ ਤੇ ਸਨੀ ਜਿਹੜਾ ਭਜਾ ਕੇ ਲੈ ਗਿਆ ਵਾ।
ਮੇਰੇ ਮੁੰਡਾ ਉਹ ਸਨੀ ਜਿਹੜਾ ਭਜਾ ਕੇ ਲੈ ਗਿਆ ਮੇਰੀ ਨੂੰਹ ਨੂੰ। ਹਾਂ।
ਕਦੋਂ ਦੀ ਗੱਲ ਹੈ?
ਇਹ 15 ਤਰੀਕ ਦੀ ਗੱਲ ਆ, 11 ਵਜੇ ਦੀ। 11 ਵਜੇ ਦੀ ਗੱਲ ਆ, 15 ਤਰੀਕ ਦੀ।
ਹੈਪੀ ਕੀ ਕੰਮ ਕਰਦਾ, ਕਿੱਥੇ ਰਹਿੰਦਾ?
ਹੈਪੀ ਬਾਹਰ ਗਿਆ ਵਾ। ਹਾਂਜੀ।
ਤੁਹਾਡੇ ਘਰ ਆਉਣ ਜਾਣੀ ਸੰਨੀ ਦਾ?
ਹਾਂਜੀ।
ਸੰਨੀ ਕਿਉਂ ਆਉਂਦਾ ਤੁਹਾਡੇ ਘਰ?
ਸਨੀ ਪਤਾ ਨਹੀਂ ਕਿਉਂ ਆਉਂਦਾ ਸੀ, ਕਿਹੜੀ ਗੱਲ 'ਚ ਆਉਂਦਾ ਸੀ, ਸਾਨੂੰ ਇਹ ਨਹੀਂ ਪਤਾ ਵੀ ਕਿਹੜੀ ਗੱਲ 'ਚ ਆਉਂਦਾ ਵਾ। ਸਾਨੂੰ ਇਹ ਗੱਲ ਦਾ ਤਰੀਕੇ ਦਾ ਪਤਾ ਹੀ ਨਹੀਂ ਵੀ ਕਿਉਂ ਆਉਂਦਾ ਵਾ।
ਤੁਹਾਡੇ ਮੁੰਡੇ ਨਾਲ ਯਾਰੀ ਹੀ ਨਹੀਂ?
ਹਾਂਜੀ, ਦੋਸਤੀ ਸੀ ਮੇਰੇ ਮੁੰਡੇ ਦੀ, ਇੱਕੋ ਥਾਲੀ 'ਚ ਖਾਂਦੇ ਸੀ।
ਕਿੰਨੇ ਚਿਰ ਤੋਂ ਖਾ ਰਹੀ ਹੈ ਇੱਕੋ ਥਾਲੀ 'ਚ?
ਇਹ 2-3 ਸਾਲ ਦੀ ਗੱਲ ਆ। ਹਾਂਜੀ।
ਤੇ ਕਿੱਦਾਂ ਲੈ ਗਿਆ ਉਹਦੀ ਘਰ ਦੀ ਨੂੰ ਕੱਢ ਕੇ? ਕੀ ਗੱਲਬਾਤ ਹੋਈ, ਕਦੋਂ ਦੀ ਗੱਲ ਹੈ ਸਾਰੀ?
ਇਹ ਸਾਨੂੰ ਪਤਾ ਨਹੀਂ ਵੀ ਕਿਉਂ ਕੱਢ ਕੇ ਲੈ ਗਿਆ, ਕਿਹੜੀ ਗੱਲ 'ਚ ਲੈ ਗਿਆ ਵਾ। ਹਾਂਜੀ, ਕਿਸ ਤਰ੍ਹਾਂ ਲੈ ਗਿਆ?
ਕੱਢ ਕੇ ਲੈ ਕੇ ਗਿਆ ਸੀਗਾ ਉਹ?
ਹਾਂਜੀ।
ਕਿੱਦਾਂ ਲੈ ਗਿਆ? ਘਰ ਆਇਆ ਸੀ, ਕੀ ਆਇਆ ਸਾਰਾ?
ਘਰ ਨਹੀਂ ਆਇਆ, ਰਾਹ 'ਚ ਖੜਿਆ ਵਾ, ਇਹ ਸਾਲਿਆਂ ਵਾਲੇ ਰਾਹ 'ਚ ਖੜਿਆ ਵਾ। ਹਾਂਜੀ।
ਉਹ ਤੁਹਾਡੀ ਕੀ ਦੱਸ ਕੇ ਗਈ ਸੀ ਘਰੋਂ?
ਮੈਨੂੰ ਦੱਸ ਕੇ ਗਈ ਵੀ ਤੂੰ ਮੰਮੀ ਤੂੰ ਗਲੂਕੋਸ ਲਵਾ ਤੇ ਮੈਂ ਦੁੱਧ ਲਿਆਵਾਂ ਜਾਗੋ ਵਾਲੋਂ। ਹਾਂਜੀ, ਤੇ ਇਹ ਘਰ ਵਾਪਸ ਨਹੀਂ ਆਈ।
ਤੁਹਾਨੂੰ ਫਿਰ ਕਿੱਦਾਂ ਪਤਾ ਲੱਗਾ ਵੀ ਉਹ ਕੱਢ ਕੇ ਲੈ ਗਿਆ?
ਹਾਂਜੀ, ਸਾਨੂੰ ਫਿਰ ਪਤਾ ਲੱਗਾ ਵੀ ਉਹ ਕੱਢ ਕੇ ਲੈ ਗਿਆ ਵਾ।
ਕਿੱਦਾਂ ਪਤਾ ਲੱਗਾ?
ਉਹਨਾਂ ਦੇ ਉੱਥੋਂ ਪਤਾ ਲੱਗਾ, ਉਹਦਾ ਭਰਾ ਕਹਿੰਦਾ ਇੱਥੇ ਆਇਆ ਸੀ। ਹਾਂਜੀ, ਮੂੰਹ ਬੰਨ੍ਹ ਕੇ। ਤੇ ਫਿਰ ਸਾਨੂੰ ਪਤਾ ਲੱਗਾ। ਹਾਂਜੀ।
ਨੂੰਹ ਨੂੰ ਫੋਨ ਕੀਤਾ ਸੀਗਾ?
ਹਾਂਜੀ।
ਕਿ ਘਰ ਆਈ ਜਾਂ
ਆਪਣੀ ਨੂੰਹ ਨੂੰ ਫੋਨ ਕੀਤਾ ਵੀ ਘਰ ਕਿਉਂ ਨਹੀਂ ਆਈ?
ਨਹੀਂ, ਉਹਦੀ ਮਾਂ ਨੇ ਘਰ ਆਣ ਕੇ ਵੇਖਿਆ ਤੇ ਉਹਦੀ ਮਾਂ ਕਹਿੰਦੀ ਉਹ ਲੈ ਗਿਆ ਕੱਢ ਕੇ। ਹਾਂਜੀ।
ਫਿਰ ਤੁਸੀਂ ਮਗਰ ਪੁੱਛ ਪੜਤਾਲ ਨਹੀਂ ਕੀਤੀ ਵੀ ਕਿੱਥੇ ਗਈ, ਕਿਉਂ ਗਈ ਆ?
ਨਹੀਂ ਜੀ, ਅਸੀਂ ਨਹੀਂ ਅਜੇ ਪੁੱਛ ਪੜਤਾਲ ਕੀਤੀ। ਹਾਂਜੀ, ਫੋਨ ਸੁੱਟ ਗਈ ਸੀ ਘਰੇ ਹੀ।
ਪੁਲਿਸ ਨੂੰ ਦਿੱਤੀ ਸ਼ਿਕਾਇਤ?
ਹਾਂਜੀ, ਪੁਲਿਸ ਨੂੰ ਵੀ ਦਿੱਤੀ ਸ਼ਿਕਾਇਤ ਅਸੀਂ, ਭੈਣੀ ਵੀ ਦਿੱਤੀ, ਜੇ ਇੱਥੇ ਵੀ ਦਿੱਤੀ, ਬਰਿਆਰੀ ਵੀ ਦਿੱਤੀ ਅਸੀਂ, ਉੱਥੇ ਡੀਸੀ ਦਫ਼ਤਰ ਵੀ ਦਿੱਤੀ।
ਕੋਈ ਕਾਰਵਾਈ ਨਹੀਂ ਕੀਤੀ।
ਹੁਣ ਭੰਨ ਤੋੜ ਕਿਹਨੇ ਕੀਤੀ ਆ?
ਭੰਨ ਤੋੜ ਕੀਤੀ ਪ੍ਰਿੰਸ ਨੇ, ਪ੍ਰਿੰਸ ਨੇ।
ਪ੍ਰਿੰਸ ਕੌਣ ਹੈ?
ਪ੍ਰਿੰਸ ਉਹਦਾ ਭਰਾ ਵਾ।
ਹਾਂ।
ਤੁਹਾਡੇ ਘਰ ਦੀ ਵੀ ਭੰਨ ਤੋੜ ਕੀਤੀ?
ਸਾਡੇ ਘਰ ਦੀ ਭੰਨ ਤੋੜ ਕੀਤੀ ਉਹਨਾਂ ਨੇ।
ਕਿੰਨੇ ਵਜੇ ਦੀ ਗੱਲ ਹੈ?
ਗੱਲ ਆ ਪਤਾ ਨਹੀਂ, ਪਤਾ ਨਹੀਂ ਕਿੰਨੇ ਟਾਈਮ ਨਹੀਂ ਨਾ ਵੇਖਿਆ, ਘਰ ਕੋਈ ਵੀ ਨਹੀਂ, ਬਸ ਅਸੀਂ ਘਰ ਹੀ।
ਭੰਨ ਤੋੜ ਕਿਹਨੇ ਕੀਤੀ ਆ ਤੇ?
ਇਹ ਪ੍ਰਿੰਸ ਨੇ ਕੀਤੀ ਹੈ, ਪ੍ਰਿੰਸ ਨੇ, ਉਹਦਾ ਭਰਾ ਵਾ ਸਾਜਨ।
ਕਿਹਦਾ ਭਰਾ?
ਉਹਦਾ ਸਨੀ ਦਾ ਭਰਾ ਵਾ ਸਾਜਨ। ਹਾਂ, ਜਿੰਨੇ ਨੂੰਹ ਖੜੀ ਸਾਡੀ।
ਉਹਦੀ ਘਰ ਵਾਲੀ ਨੇ ਹਲਸਰ ਦਿੱਤੀ, ਉਹ ਨਾਲ ਆਈ।
ਹਾਂ।
ਕਿਹੜਾ ਪਿੰਡ ਹੈਗਾ ਤੇ ਕੀ ਸਾਰੀ ਵਾਰਦਾਤ ਹੋਈ ਪਿੰਡ ਵਿੱਚ?
ਮੇਰਾ ਨਾਮ ਦਲਜੀਤ ਕੌਰ ਆ, ਪਿੰਡ ਰਾਮਨਗਰ ਤੋਂ ਮੈਂ ਸਰਪੰਚ ਆ। ਵਾਰਦਾਤ ਇਹ ਹੋਈ ਆ ਕਿ ਸਾਡੇ ਪਿੰਡ ਦੀ ਹੀ ਨੂੰਹ ਨੂੰ ਉਹਨਾਂ ਦੇ ਨਾਲ ਦੇ ਘਰ ਦਾ ਮੁੰਡਾ ਲੈ ਗਿਆ ਵਾ ਕੱਢ ਕੇ। ਅਤੇ ਦੁਬਾਰਾ ਇਹ ਕੰਮ ਨਹੀਂ ਹੁਣ ਹੋਣਾ, ਕਾਨੂੰਨੀ ਕਾਰਵਾਈ ਜਿਹੜੀ ਆ ਉਹ ਪੂਰੀ ਸਖਤੀ ਨਾਲ ਹੋਏਗੀ।
ਇਹ ਦੋਵੇਂ ਯਾਰ ਦੋਸਤ ਸੀ ਪਹਿਲਾਂ?
ਯਾਰ ਦੋਸਤ ਸੀ, ਇਹਨਾਂ ਨੇ ਗੰਦ ਬੜਾ ਪਾਇਆ ਦਾ ਸੀ।
ਤੇ ਹੁਣ ਰਾਤ ਕੀ ਹੋਇਆ ਇੱਥੇ ਕਿਤੇ ਭੰਨ ਤੋੜ?
ਰਾਤ ਇੱਥੇ ਉਹਦਾ ਜਿਹੜਾ ਮੁੰਡੇ ਦਾ ਬ੍ਰਦਰ ਆ, ਉਹਨੇ ਆਣ ਕੇ ਇਹਨਾਂ ਦੇ ਘਰ ਪੂਰੀ ਭੰਨ ਤੋੜ ਕੀਤੀ ਆ ਤੇ ਉੱਤੋਂ ਮਤਲਬ ਕਿ ਧਮਕੀਆਂ ਵੀ ਕਹਿੰਦੇ ਲਾਉਣ ਡੇ ਆ। ਉਹ ਬਾਅਦ ਚ ਕਾਲ ਡਿਟੇਲਾਂ ਤੋਂ ਪਤਾ ਲੱਗ ਜਾਏਗਾ, ਰਿਕਾਰਡਿੰਗ ਤੋਂ। ਪਰ ਹੁਣ ਇਹਨਾਂ ਨੂੰ ਛੱਡਣਾ ਨਹੀਂ ਹੈ, ਜੋ ਬਣਦੀ ਕਾਨੂੰਨੀ ਕਾਰਵਾਈ, ਪੁਲਿਸ ਆ ਰਹੀ ਹੈ, ਪਰਚਾ ਹੋਏਗਾ।
ਤੁਸੀਂ ਦੱਸਤਾ ਪੁਲਿਸ ਨੂੰ ਇਨਫੋਰਮ ਕਰਤਾ?
ਹਾਂਜੀ, ਕਰਤਾ ਆ, ਹਾਂਜੀ।
ਕੀ ਮੰਗ ਕਰਦੇ ਤੁਸੀਂ?
ਮੰਗ ਇਹੋ ਹੀ ਹੈ ਕਿ ਦੁਬਾਰਾ ਪਿੰਡ ਨੂੰ ਸੁਧਾਰ ਹੋ ਜਾਏਗਾ, ਦੁਬਾਰਾ ਕੋਈ ਨਾ ਕਿਸੇ ਨੂੰ ਭੱਜ ਖੜੇਗਾ, ਨਾ ਕਿਸੇ ਦੀ ਕੁੜੀ ਜਾਊਗੀ, ਨਾ ਕਿਸੇ ਦੀ ਨੂੰਹ ਜਾਏਗੀ।
ਪਰ ਕਿੱਡੀ ਸ਼ਰਮਨਾਕ ਘਟਨਾ ਵੀ ਯਾਰ ਯਾਰ ਦੀ ਕੱਢ ਕੇ ਲੈ ਗਿਆ ਤਾਂ।
ਹਾਂਜੀ, ਹਾਂਜੀ, ਇਹੋ ਗਲਤ ਹੋਇਆ ਨਾ ਬਹੁਤ ਜ਼ਿਆਦਾ।
ਠੀਕ।